21 ਮਾਰਚ 2024 ਨੂੰ ਸ਼ਾਮ ਨੂੰ 5:30 ਵਜੇ ਡੀਡੀ ਟਾਵਰ ਜਿਹੜਾ ਮੁਲਤਾਨੀਆ ਰੋਡ ਤੇ ਹੈਗਾ ਉਥੇ ਸਾਡੇ ਇੱਕ ਰਿਟਾਇਰਡ ਇਨਸਪੈਕਟਰ ਓਮ ਪ੍ਰਕਾਸ਼ ਸੀ ਉਹਦੇ ਕਿਸੇ ਨਾਮ ਨੂੰ ਵਿਅਕਤੀ ਨੇ ਫੈਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਸਾਨੂੰ ਇਹ ਜਾਣਕਾਰੀ ਮਿਲੀ ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮਲਾਜ਼ਾ ਕਰ ਕੀਤਾ ਸਾਰਾ ਸਾਰਾ ਕੁਝ ਕਰਕੇ ਸੀ ਜਿਹੜੀ ਇਹਦੀ ਐਫਆਈਆਰ ਦਰਜ ਕੀਤੀ ਉਸ ਤੋਂ ਬਾਅਦ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਅਮਨੀਤ ਕੌਂਡਲ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ ਐਸਐਚਓ ਕੇ ਨਾਲ ਇਹਦੀ ਡੂੰਘਾਈ ਨਾਲ ਤਫ਼ਤੀਸ਼ ਕੀਤੀ ਤਾਂ ਦੌਰਾਨੇ ਤਫ਼ਤੀਸ਼ ਜਿਹੜਾ ਸੀਗਾ ਮਰਨ ਵਾਲਾ ਊਂਪ੍ਰਕਾਸ਼ ਸੀਗਾ ਉਹ ਕਾਫੀ ਸਾਲਾਂ ਤੋਂ ਜਿਹੜਾ ਆਪਦੇ ਘਰ ਨਹੀਂ ਜਾਂਦਾ ਸੀ ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਯੋਗ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ ਜਿਹਦੇ ਕਰਕੇ ਕੱਲ 15-20 ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ ਇੱਥੇ ਇੱਕ ਸਾਡੇ ਲੇਡੀ ਐਸਏ ਹੈਗੀ ਮਧੂਵਾਲਾ ਉਹ ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹਦੀ ਰਿਸ਼ਤੇਦਾਰ ਜੀ ਉਹ ਉਹਦੇ ਘਰ ਵਿੱਚ ਰਹਿ ਰਿਹਾ ਸੀਗਾ ਤਾਂ ਇਸ ਤਰ੍ਹਾਂ ਅਸੀਂ ਜਦੋਂ ਢਗਾਈ ਨਪੜਤਾਲ ਕੀਤੀ ਤਾਂ ਹੌਲੀ-ਹੌਲੀ ਜਿਹੜਾ ਸਾਡਾ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜਾ ਜਿਹਾ ਡਿਸਬਿਊਟ ਉਹਦੇ ਵਿੱਚ ਨਜ਼ਰ ਆਇਆ ਤਾਂ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਸੀਗਾ ਕੱਲ ਜਿਹੜਾ ਓਮ ਪ੍ਰਕਾਸ਼ ਹੈ ਉਹਦਾ ਬੇਟਾ ਹਰ ਸਿਮਰਨਜੀਤ ਸਿੰਘ ਉਹ ਤੇ ਜੱਗਾ ਜਿਨੇ ਇਹ ਉਸ ਦਿਨ ਕਤਲ ਕੀਤਾ ਸੀਗਾ ਉਹਨੂੰ ਕੱਲ ਗ੍ਰਿਫਤਾਰ ਕਰ ਲਿਆ ਉਹਦੇ ਵਿੱਚੋਂ ਜਿਹੜੀ ਬਨਾਲੀ ਜਿਹੜੀ ਹੈਗੀ ਐ ਬੰਦੂਕ ਉਹ ਵੀ ਬਰਾਮਦ ਕਰ ਲਈ ਐ ਤੇ ਦੋ ਜਿਹੜੇ ਉਸ ਦਿਨ ਖੋਲ ਚੱਲੇ ਸੀ ਉਹ ਵੀ ਬੰਦ ਕਰ ਲਏ ਜਿਹੜੀ ਹਾਂ ਜਿਹੜੀ ਉਹਦੀ ਗਨ ਹੈਗੀ ਆ ਉਹ ਲਾਇਸੈਂਸੀ ਹੈ ਉਹਦੇ ਦੋਸ਼ੀ ਦੇ ਨਾਮ ਤੇ ਹੀ ਹੈ ਜਿਹੜੀ ਹੈ ਰਜਿਸਟਰ ਬੇਟੇ ਨੇ ਕੀ ਦੱਸਿਆ ਵੀ ਕਿਉਂ ਭਾਰੀ ਕਰਨ ਇਹ ਵੀ ਜਦੋਂ ਬੇਟੇ ਤੋਂ ਪੁੱਛਗਿੱਛ ਕੀਤੀ ਹੈਗੀ ਤਾਂ ਇੱਕ ਤਾਂ ਇਹ ਕਾਫੀ ਸਮੇਂ ਤੋਂ ਕਰਨੀ ਜਾ ਰਿਹਾ ਸੀ ਇੱਕ 2 ਕੁ ਮਹੀਨੇ ਪਹਿਲਾਂ ਜਿਹੜੇ ਓਮਪ੍ਰਕਾਸ਼ ਸੀਗੇ ਉਹਨਾਂ ਦੀ ਵਾਈਫ ਦੀ 2 ਕੁ ਮਹੀਨੇ ਪਹਿਲਾਂ ਡੈਥ ਹੋ ਗਈ ਕਿਸੇ ਬਿਮਾਰੀ ਕਰਕੇ ਇੱਕ ਤੋ ਰੀਜ਼ਨ ਮੰਨਦਾ ਕਿ ਜਿਹੜਾ ਘਰ ਦਾ ਕਲੇਸ਼ ਸੀ ਦਿਮਾਗੀ ਪਰੇਸ਼ਾਨੀ ਸੀਗੀ ਉਹਦੀ ਮਾਤਾ ਨੂੰ ਜਿਹਦੇ ਕਰਕੇ ਵੀ ਡੈਥ ਹੋਈ ਆ ਸੈਕੰਡ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਥੋੜੀ ਬਹੁਤ ਪ੍ਰਾਪਰਟੀ ਸੀਗੀ ਜੈਤੂ ਦੇ ਵਿੱਚ ਉਸ ਪ੍ਰਾਪਰਟੀ ਤੇ ਇਹਦੇ ਫਾਦਰ ਨੇ 2-4 ਮਹੀਨੇ ਪਹਿਲਾਂ ਲੋਨ ਲੈ ਲਿਆ ਸੀ ਜਿਹਦੇ ਕਰਕੇ ਉਸ ਨੂੰ ਲੱਗਿਆ ਕਿ ਜੋ ਕੁਝ ਮੇਰੇ ਕੋਲ ਹੈਗਾ ਉਹ ਸਾਰਾ ਕੁਝ ਮੇਰਾ ਬਾਪ ਹੈ ਜਿਹੜਾ ਖਤਮ ਕਰ ਲੂਗਾ ਜਿਸ ਰੰਜਸ ਦੇ ਤਹਿਤ ਉਸਨੇ ਆਪਣੇ ਪਿਤਾ ਦਾ ਕਤਲ ਕੀਤਾ ਉਦੇ ਉਹ ਉਹਨਾਂ ਦੀ ਰਿਸ਼ਤੇਦਾਰ ਹੈਗੀ ਆ ਜੀ ਉਸ ਤੇ ਪਿੰਡ ਦੀ ਹੀ ਉਥੋਂ ਦੀ ਰਿਸ਼ਤੇਦਾਰੀ ਚ ਵਿੱਚ ਉਹਦੀ ਪਰਜਾਈ ਵਗੈਰਾ ਲੱਗਦੀ ਹੈ ਉਹਦੇ ਨਾਲ ਉਹ ਰਹਿ ਰਿਹਾ ਸੀ ਅੱਗੇ ਰਿਲੇਸ਼ਨਾਂ ਬਾਰੇ ਆਪਾਂ ਕੋਈ ਉਹਦੇ ਡਿਟੇਲ ਚ ਆਪਣੀ ਜਾਣਕਾਰੀ ਨਹੀਂ ਹੈ ਸਰ ਪਹਿਲਾਂ ਵੀ ਇਸ ਤੇ ਕੋਈ ਮਾਮਲਾ ਦਰਜ ਨਹੀਂ ਜੀ ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਕੰਮ ਕੀ ਕਰਦਾ ਸੀ ਇਹ ਲੜਕਾ ਇਹ ਪ੍ਰਾਈਵੇਟ ਤੇ ਜਿਹੜਾ ਸਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਜਿਹੜਾ ਕੈਸ਼ ਵਗੈਰਾ ਆਪਣੇ ਜਿਹੜਾ ਆ ਹੈਗਾ ਓਕੇ ਲਈ ਨਹੀਂ ਏਟੀਐਮ ਨੂੰ ਜਿਹੜਾ ਆਪਣਾ ਅਮਾਰਟ ਹੈਗਾ ਡੀਮਾਰਟ ਇਹਦੇ ਵਿੱਚ ਕੈਸ਼ ਵੈਨ ਦੇ ਉੱਪਰ ਜਿਹੜਾ ਸੀਗਾ ਇਹ ਨੌਕਰੀ ਕਰਦਾ ਸੀ ਤੇ ਪ੍ਰਾਈਵੇਟ ਬੀਨ ਪ੍ਰੋਪਰਟੀ ਦਾ ਡਿਸਪੂਟ ਹੈ ਬੀਨ ਪ੍ਰੋਪਰਟੀ ਡਿਸਪੂਟ ਆਪਣੇ ਘਰ ਨਹੀਂ ਜਾਂਦਾ ਸੀਗਾ ਇਹ ਪ੍ਰੋਪਰਟੀ ਤੇ ਲੋਨ ਲੈ ਲਿਆ ਸੀਗਾ ਜਿਹਦੇ ਕਰਕੇ ਉਹਨੂੰ ਏਸੀ ਵੀ ਜਿਹੜਾ ਸਾਰੀ ਮੇਰੀ ਪ੍ਰੋਪਰਟੀ ਹੈ ਇਹ ਸਾਰੀ ਖਤਮ ਕਰ ਦੂਗਾ ਤਾਂ ਰਹਿ ਕਿਥੇ ਰਿਆ ਸੀ ਤੇ ਬੇਟਾ ਸੀ ਬੇਟਾ ਉਹ ਤਾਂ ਜੇਤੂ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ ਮੈਡਾ ਜੀ ਉਹਦਾ ਬੇਟਾ ਮੈਡਾ ਜੀ ਉਹਦੇ ਇੱਕ ਅੱਗੇ ਬੇਟੀ ਸੀ ਇਹ ਕਦੇ ਤੇ ਆਇਆ ਸੀਗਾ ਜੀ ਇਹ ਮੋਟਰਸਾਈਕਲ ਤੇ ਆਇਆ ਸੀਗਾ ਜੀ ਮੋਟਰਸਾਈਕਲ ਵੀ ਇਹਦਾ ਆਪਦਾ ਹੀ ਹੈ ਮੋਟਰਸਾਈਕਲ ਤੇ ਆਇਆ ਸੀ ਤੇ ਮੋਟਰਸਾਈਕਲ ਤੇ ਚਲਾ ਗਿਆ ਰੇ ਆਪਣਾ ਜਿਹਨੂੰ ਮਾਰਿਆ ਜਿਸ ਜਿਹੜੇ ਰਿਟਾਇਰ ਹੋਈ ਸੀ ਜਿਹੜਾ ਇਸ ਦੀ ਰੈਟੇ ਤੇ ਜੀ ਹੈ ਇਹ ਇਨਸਪੈਕਟਰ ਰਿਟਾਇਰ ਹੋਇਆ ਸ਼ਾਇਦ 2009 ਦੇ ਵਿੱਚ ਰਿਟਾਇਰ ਹੋਇਆ ਬਠਿੰਡਾ ਪੋਸਟਿੰਗ ਸੀ